ਉਹਨਾਂ ਨੇ ਸਾਫ਼ ਤੌਰ ਤੇ ਇਹ ਇੱਕ ਗੱਲ ਜ਼ਰੂਰ ਕਹਿ ਦਿੱਤੀ ਸੀ ਕਿ ਸਾਡੀ ਸਰਕਾਰ ਦੇ ਵਿੱਚ
ਲੁਧਿਆਣਾ ਸਾਊਥਨ ਬਾਈਪਾਸ ਉੱਪਰ ਪਏ ਖੱਡੇ ਨੂੰ 4 ਦਿਨ ਹੋ ਚੁੱਕੇ ਨੇ। ਪ੍ਰਸ਼ਾਸਨ ਵੱਲੋਂ ਬੈਰੀਕੇਡ ਲਗਾ ਟ੍ਰੈਫਿਕ ਤਾਂ ਬੰਦ ਕਰ ਦਿੱਤੀ ਹੈ, ਪਰ ਮੁਰੰਮਤ ਦੇ ਕੰਮ ਦੀ ਸ਼ੁਰੂਆਤ ਨਹੀਂ ਹੋ ਸਕੀ। ਇਸ ਨੂੰ ਲੈ ਕੇ ਲੋਕਾਂ ਵੱਲੋਂ ਸਵਾਲ ਖੜੇ ਕੀਤੇ ਜਾ ਰਹੇ ਸੀ ਤੇ ਉੱਥੇ ਵਿਧਾਇਕ ਗੋਗੀ ਨੇ ਇਸ ਨੂੰ ਅਧਿਕਾਰੀਆਂ ਦੀ ਅਣਗਹਿਲੀ ਦੱਸਿਆ ਤੇ ਕਿਹਾ ਕਿ ਉਹ ਖੁਦ ਕੁਰਸੀ ਲਾ ਕੇ ਬੈਠਣਗੇ ਤੇ ਕੰਮ ਕਰਵਾਉਣਗੇ। City home news ਲਈ ਅਮਿਤ ਥਾਪਰ ਦੀ ਰਿਪੋਰਟ।
ਹੋ ਚੁੱਕੇ ਨੇ। ਫਲਾਈਓਵਰ ਦੇ ਉੱਪਰ ਵੱਡਾ ਖੱਡਾ ਜਿਹੜਾ ਪਿਆ ਹੋਇਆ, ਕਿਤੇ ਨਾ ਕਿਤੇ ਵਿਰੋਧੀ ਜਿਹੜੇ ਨੇ ਸਵਾਲ ਚੁੱਕ ਰਹੇ ਨੇ ਕਿ ਜੇਕਰ ਬਰਸਾਤ ਆਊ ਤਾਂ ਸਰੀਏ ਨੂੰ ਜੰਗਾਲ ਲੱਗ ਜੂ ਤੇ ਉਸ ਦੀ ਜਿਹੜੀ ਆ ਹੋਰ ਜ਼ਿਆਦਾ ਮਿਆਦ ਘਟੂਗੀ।
ਪੁਲ ਬੈਠ ਸਕਦਾ।
ਵਿਰੋਧੀਆਂ ਨੂੰ ਕਹੋ ਅਸੀਂ ਫਿਕਰਮੰਦ ਪੰਜਾਬ ਦੇ ਹੈਗੇ ਆ, ਸਾਨੂੰ ਕੰਮ ਕਰਾਉਣੇ ਵੀ ਆਉਂਦੇ ਤੇ ਕਰਨੇ ਵੀ ਆਉਂਦੇ ਆ, ਰਾਈਟ। ਅਸੀਂ 2 ਦਿਨ ਬਾਹਰ ਸੀ, ਵਿਧਾਨ ਸਭਾ ਕਮੇਟੀ ਦੀਆਂ ਮੀਟਿੰਗਾਂ ਸੀਗੀਆਂ। ਅੱਜ ਮੈਂ ਆ ਗਿਆ ਹੈਗਾ। ਅੱਜ ਜਿੱਦਾਂ ਮਰਜ਼ੀ ਕਰਕੇ ਅਸੀਂ ਕੰਮ ਅੱਜ ਔਰ ਕੱਲ੍ਹ ਸ਼ੁਰੂ ਕਰਾਵਾਂਗੇ।
ਕੰਮ ਤਾਂ ਸਰ ਲੇਬਰ ਨੇ ਕਰਨਾ ਵਾ ਨਾ।
ਨਹੀਂ, ਲੇਬਰ ਨੇ ਕਰਨਾ। ਅਸੀਂ 2 ਦਿਨ ਮੈਂ ਇੱਥੇ ਨਹੀਂ ਸੀਗਾ, ਠੀਕ ਆ। ਇਹ ਜਿਹੜਾ ਹੁਣ ਇਹ ਅਫਸਰਾਂ ਦੀ ਜਿਹੜੀ ਨੈਗਲੀਜੈਂਸੀ ਆ, ਪੁੱਛਾਂਗੇ ਭਾਈ ਕਿਉਂ ਨਹੀਂ ਇਹਨਾਂ ਨੇ ਕੰਮ ਕੀਤਾ, ਰਾਈਟ। ਔਰ ਅੱਜ ਹੀ ਇਹਦੇ ਉੱਤੇ ਮੈਂ ਐਕਸ਼ਨ ਕਰਕੇ ਇਸ ਤੋਂ
ਐਮਐਲਏ ਸਾਹਿਬ, ਵੱਡੇ ਹਾਦਸੇ ਦਾ ਉਡੀਕ ਕੀਤੀ ਜਾ ਰਹੀ ਹੈ ਹੁਣ।
ਮੰਨਦੇ ਹੋ, ਇਹ ਤਾਂ ਮੰਨਦੇ ਹੋ ਵੀ ਕਿਤੇ ਨਾ ਕਿਤੇ ਵੀ ਜੇਕਰ ਮੀਂਹ ਪੈਂਦੇ ਆ।
ਸਰ, ਦਿੱਕਤ ਕੀ ਹੈ? ਇਹ ਅਧਿਕਾਰੀ ਮੰਨ ਕਿਉਂ ਨਹੀਂ ਰਹੇ? ਹਮੇਸ਼ਾ ਤੁਹਾਨੂੰ ਹੀ ਆਵਾਜ਼ ਚੱਕਣੀ ਪੈਂਦੀ ਹੈ, ਕਿੱਥੇ ਕਮੀ ਰਹਿ ਰਹੀ ਹੈ?
ਕੋਈ ਤਾਂ ਹੈ ਨਾ ਚੱਕਣ ਵਾਲਾ।
ਹਾਂ, ਇਹ ਮੰਨ ਕਿਉਂ ਨਹੀਂ ਰਹੇ?
ਫਿਰ ਕੋਈ ਗੱਲ ਨਹੀਂ, ਚੱਕ ਰਹੇ ਆਵਾਜ਼ ਔਰ ਚੱਕਾਂਗੇ ਵੀ ਔਰ ਕੰਮ ਵੀ ਕਰਾਂਗੇ, ਫਿਕਰ ਨਾ ਕਰੋ। ਤੁਹਾਨੂੰ 2-3 ਵਜੇ ਤੱਕ ਰਿਜ਼ਲਟ ਦਵਾਂਗੇ, ਭਾਵੇਂ ਮੈਨੂੰ ਉੱਥੇ ਕੁਰਸੀ ਡਾਹ ਕੇ ਆਪਣਾ ਬਹਿਣਾ ਪਵੇ।
ਐਮਐਲਏ ਸਾਹਿਬ, ਕੀ ਲੱਗਦਾ ਹਾਦਸੇ ਦੀ ਉਡੀਕ ਕੀਤੀ ਜਾ ਰਹੀ ਹੈ ਕਿਉਂਕਿ ਵੱਡਾ ਹਾਦਸਾ ਹੋ ਸਕਦਾ?
ਜਾਂ ਪ੍ਰਮਾਤਮਾ ਦਾ ਸ਼ੁਕਰ ਕਰੋ, ਚੰਗੇ ਬੋਲ ਬੋਲੋ। ਅਬ ਵੈਸੇ ਸ਼ਨੀਵਾਰ ਦਾ ਦਿਨ ਹੈ ਤੇ ਆਪਾਂ ਚੰਗੀਆਂ ਗੱਲਾਂ ਕਰੀਏ। ਕੋਈ ਹਾਦਸਾ ਨਹੀਂ ਹੋਣਾ, ਕੋਈ ਹਾਦਸਾ ਨਾ ਹੋਣ ਦੇਣਾ।
ਕੀ ਲੱਗਦਾ ਟ੍ਰੈਫਿਕ ਵੀ ਜਾਮ ਇੰਨਾ ਹੁੰਦਾ ਹੈ?
ਕੋਈ ਗੱਲ ਨਹੀਂ, ਉਹ ਅਸੀਂ ਅੱਜ ਹੁਣ ਮੈਂ ਤੁਹਾਨੂੰ ਦੱਸਿਆ ਮੇਰੀ ਮਜਬੂਰੀ ਸੀ, ਮੈਂ 2 ਦਿਨ ਸੀਗਾ ਨਹੀਂ ਉਰੇ, ਮੈਂ ਅੱਜ ਆ ਗਿਆ। ਅੱਜ ਮੈਂ ਸਖਤ ਪਹਿਰਾ ਦਿੰਦਾ ਔਰ ਅੱਜ ਹਾਂ, ਨਹੀਂ, ਉਹ ਤਾਂ ਕੁਰਸੀ ਡਾਹ ਕੇ ਬਹਿ ਜਾਂਗੇ ਯਾਰ, ਉੱਥੇ ਕੀ ਪ੍ਰੋਬਲਮ?
ਕੁਰਸੀ ਲਾ ਕੇ ਬੈਠੋਗੇ ਜੀ ਫਿਰ?
ਕੰਮ ਤਾਂ ਕਰਾਉਣਾ ਨਾ, ਲੋਕਾਂ ਨੂੰ ਥੋੜ੍ਹੀ ਮਾਰਨਾ ਹੈਗਾ ਆਪਾਂ, ਠੀਕ ਆ। ਜਿਹੜੇ ਅਫਸਰ ਕੰਨਾਂ 'ਚੋਂ ਬੋਲੇ ਆ, ਫਿਰ ਉਹਨਾਂ ਦੇ ਹਥੌੜੇ ਤਾਂ ਚਲਾਵਾਂਗੇ ਨਾ ਕੰਨਾਂ ਤੇ, ਤਾਂ ਕਿ ਬੋਲੇ ਕੰਨ ਜਿਹੜੇ ਆ ਖੁੱਲਣ ਉਹਨਾਂ ਦੇ।
ਕੀ ਲੱਗਦਾ ਐਮਐਲਏ ਸਾਹਿਬ, ਜਿਹੜਾ ਉਹ ਰੋਡ ਪੈਂਦੀ ਹੈ, ਉਹ ਮਿਲਾਵਟ ਵਾਲਾ ਰੋਡ ਪੈਂਦੀ ਹੈ ਕੀ?
ਯਾਰ, ਇਹ ਮੇਰੇ ਟਾਈਮ, ਸਾਡੇ ਟਾਈਮ ਦੀ ਨਹੀਂ ਸਰਕਾਰ ਬਣੀ, ਇਹ ਬਣਿਆ ਸੀ ਪਿਛਲੀ ਸਰਕਾਰ ਵੇਲੇ ਪੁਲ ਬਣਿਆ ਸੀਗਾ ਤੇ ਅਸੀਂ ਤਾਂ ਸਿਰਫ ਪਹਿਰਾ ਦੇ ਕੇ ਇਹਨੂੰ ਸਹੀ ਕਰਨ ਵਾਲੇ ਆ ਤੇ ਇਹਨੂੰ ਬਸ ਅਸੀਂ ਬਹੁਤ ਜਲਦੀ ਸਹੀ ਕਰਕੇ।
ਨਹੀਂ, ਕੁਆਲਿਟੀ ਵਾਲਾ ਮਟੀਰੀਅਲ ਪਾਇਆ ਜਾਏਗਾ?
ਯਾਰ, ਕੁਆਲਿਟੀ ਵਾਲੇ ਪਾਵਾਂਗੇ। ਜੇ ਹੁਣ ਅਸੀਂ ਉਹਦੇ 'ਚ ਮਿਕਸਿੰਗ ਥੋੜ੍ਹੀ ਕਰਾਵਾਂਗੇ। ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਵੈਸੀ ਕਰਪਸ਼ਨ ਦੇ ਜ਼ੀਰੋ ਟੋਲਰੈਂਸ ਤੇ ਨੇ ਤੇ ਇਸ ਕਰਕੇ ਅਸੀਂ ਐਸਾ ਕੋਈ ਕੰਮ ਨਹੀਂ ਹੋਣ ਦਿਆਂਗੇ ਜਿਹਨਾਂ ਸਾਡੀ ਸਰਕਾਰ ਦਾ ਅਕਸ ਖਰਾਬ ਹੋਵੇ।
ਜੀ।
ਠੀਕ ਹੈ, ਧੰਨਵਾਦ।
Thank you, thank you.
ਉਹਨਾਂ ਨੇ ਸਾਫ਼ ਤੌਰ ਤੇ ਇਹ ਇੱਕ ਗੱਲ ਜ਼ਰੂਰ ਕਹਿ ਦਿੱਤੀ ਸੀ ਕਿ ਸਾਡੀ ਸਰਕਾਰ ਦੇ ਵਿੱਚ
ਜਿਹੜਾ ਪੁਰਾਣਾ
ਉਹਨਾਂ ਨੇ ਸਾਫ਼ ਤੌਰ ਤੇ ਇਹ ਇੱਕ ਗੱਲ ਜ਼ਰੂਰ ਕਹਿ ਦਿੱਤੀ ਸੀ ਕਿ ਸਾਡੀ ਸਰਕਾਰ ਦੇ ਵਿੱਚ
ਜਿਹੜਾ ਪੁਰਾਣਾ
ਉਹਨਾਂ ਨੇ ਸਾਫ਼ ਤੌਰ ਤੇ ਇਹ ਇੱਕ ਗੱਲ ਜ਼ਰੂਰ ਕਹਿ ਦਿੱਤੀ ਸੀ ਕਿ ਸਾਡੀ ਸਰਕਾਰ ਦੇ ਵਿੱਚ।
ਜਿਹੜਾ ਪੁਰਾਣਾ।
ਉਹਨਾਂ ਨੇ ਸਾਫ਼ ਤੌਰ ਤੇ ਇਹ ਇੱਕ ਗੱਲ ਜ਼ਰੂਰ ਕਹਿ ਦਿੱਤੀ ਸੀ ਕਿ ਸਾਡੀ ਸਰਕਾਰ ਦੇ ਵਿੱਚ।
ਜਿਹੜਾ ਪੁਰਾਣਾ।